ਜਦੋਂ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ CM ਹਾਊਸ ਪਹੁੰਚਦੇ ਨੇ, ਉੱਥੇ ਰੋਕਿਆ ਜਾਂਦਾ। ਉੱਥੇ ਜਾ ਕੇ ਫਿਰ ਰਵਨੀਤ ਬਿੱਟੂ ਇਸ ਗੱਲ ਨੂੰ ਸਵਾਲ ਖੜੇ ਕਰਦੇ ਨੇ ਕਿ ਉਹ ਕਹਿੰਦੇ ਕਿ ਮੈਂ ਤਾਂ ਮੰਤਰੀ ਹਾਂ, ਮੈਨੂੰ ਨਹੀਂ CM ਮਿਲ ਰਹੇ, ਆਮ ਲੋਕਾਂ ਨੂੰ ਕਿੱਥੋਂ ਮਿਲਣਗੇ?
ਨਹੀਂ, ਰਵਨੀਤ ਬਿੱਟੂ ਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਕਿ CM ਨੂੰ ਮਿਲਣ ਦਾ ਤਰੀਕਾ ਕੀ ਹੁੰਦਾ। ਨਰਿੰਦਰ ਮੋਦੀ ਦੇ ਘਰੇ ਵੀ ਆਈ ਜਾਂਦੇ ਨੇ, ਹਰਿਆਣਾ ਦੇ ਵਿੱਚ ਨਾਇਬ ਸਿੰਘ ਸੈਣੀ ਨੂੰ ਮਿਲਣ ਵੀ ਆਈ ਜਾਂਦੇ ਨੇ। ਮਤਲਬ ਜਦੋਂ ਪੰਜਾਬ 'ਚ ਕੈਪਟਨ ਅਮਰਿੰਦਰ ਸਿੰਘ ਹੁੰਦਾ ਸੀ ਤਾਂ ਆਈ ਜਾਂਦੇ ਸੀਗੇ, ਗੱਡੀ ਲੈ ਕੇ ਚਲੇ ਗਏ ਜੀ, ਮੈਂ ਆ ਗਿਆ ਜੀ, ਮੈਨੂੰ ਦਰਵਾਜ਼ਾ ਖੋਲ੍ਹਿਓ।
ਜੀ।
ਸਭ ਨੂੰ ਪਤਾ ਹੈ ਕਿ CM ਦਾ ਇੱਕ ਸ਼ਡਿਊਲ ਬਣਿਆ ਹੁੰਦਾ ਦਿਨ ਭਰ ਦਾ, ਤੁਸੀਂ ਉਸ ਦੇ ਵਿੱਚੋਂ ਸ਼ਡਿਊਲ 'ਚੋਂ ਟਾਈਮ ਲੈਣਾ ਹੁੰਦਾ।
ਹੂੰ ਹੂੰ ਜੀ।
ਤੁਹਾਨੂੰ ਪਹਿਲਾਂ ਤਰੀਕ ਸਮਾਂ ਤੁਸੀਂ ਅਪਲਾਈ ਕੀਤਾ ਹੁੰਦਾ, 2 ਵਾਰ, 4 ਵਾਰ, 5 ਵਾਰ, 10 ਵਾਰ, ਤੁਹਾਨੂੰ ਟਾਈਮ ਨਾ ਮਿਲਦਾ, ਤੁਹਾਨੂੰ ਇਨਕਾਰ ਕਰ ਦਿੱਤਾ ਜਾਂਦਾ, ਟਾਈਮ ਦੇ ਕੇ ਬੂਹਾ ਨਾ ਖੁੱਲਦਾ, ਫਿਰ ਤਾਂ ਤੁਸੀਂ ਸਵਾਲ ਕਰ।
ਹੂੰ ਹੂੰ
ਸਭ ਨੂੰ ਪਤਾ ਕਿ ਰਵਨੀਤ ਬਿੱਟੂ ਜਿਹੋ ਜਿਹੀ ਰਾਜਨੀਤੀ ਕਰਦਾ, ਇਹ ਵੱਖਰੀ ਗੱਲ ਹੈ।
ਹੂੰ ਹੂੰ
ਕਿਉਂ ਫੋਨ ਤੇ ਰੋਜ਼ ਸ਼ਾਮ ਨੂੰ ਗੱਲ ਹੁੰਦੀ ਹੈ, ਕਹਿੰਦੇ ਭਗਵੰਤ ਮਾਨ ਤੇ ਰਵਨੀਤ ਬਿੱਟੂ ਦੀ,
ਹੂੰ ਜੀ।
ਉਹ ਪੱਕਾ ਯਾਰਾਨਾ ਹੈ, ਫਿਰ ਇਹ ਡਰਾਮਾ ਕਿਉਂ?
ਹੂੰ ਹੂੰ
ਰਵਨੀਤ ਬਿੱਟੂ ਟਾਈਮ ਲੈ ਕੇ ਵੀ ਜਾ ਸਕਦੇ ਸੀ, ਸਮਾਂ ਲੈ ਕੇ ਵੀ ਕਰ ਸਕਦੇ ਸੀ।
ਹੂੰ
ਕਹਿੰਦਾ ਮੈਂ ਡਿਬੇਟ ਕਰਨ ਆਇਆ ਜੀ, ਡਿਬੇਟ ਲਈ ਕੋਈ ਚੈਨਲ ਦੀ ਸਟੇਜ ਮੰਨ ਲਓ, ਉਹ ਵੀ ਤਾਂ ਅੱਗੇ ਬੈਠ ਕੇ ਕਰਦੇ ਹੀ ਰਹੇ ਹੋ ਸਾਰਾ ਕੁਝ।
ਜੀ ਜੀ ਜੀ।
ਸੋ ਜਾਂ ਜਨਤਕ ਲਾ ਲਓ ਕੋਈ ਤੈਅ ਸਮਾਂ, ਦੱਸ ਕੇ ਆ ਜਾਓ ਕਿ ਇੰਨੀ ਤਰੀਕ ਨੂੰ ਇੱਥੇ ਆਉਂਗਾ ਜੀ, ਮੁੱਖ ਮੰਤਰੀ ਸਾਹਿਬ ਇੱਥੇ ਆ ਜਾਓ, ਮੈਂ ਹਫ਼ਤੇ ਦਾ ਟਾਈਮ ਦਿੰਦਾ, ਕਰ ਲਓ ਕੋਈ।
ਹੂੰ ਹੂੰ ਸਰ ਹੂੰ
ਜਿਵੇਂ 1 ਨਵੰਬਰ ਨੂੰ ਭਗਵੰਤ ਮਾਨ ਨੇ ਸੱਦੇ ਸੀ, ਸਾਰੇ ਕੁਰਸੀਆਂ ਖਾਲੀ ਰੱਖ ਲਈਆਂ ਸੀ, ਤੁਸੀਂ ਕੁਰਸੀਆਂ ਲਾ ਲਓ।
ਹੂੰ।